ਕਾਚਾ ਮਾਚਾ, ਕਾਚਾ ਮਾਚਾ, ਕਾਚਾ ਮਾਚਾ। ਗਾਜਰ, ਬੰਦ ਗੋਭੀ, ਇੱਕ ਆ ਗਿਆ ਜੀ ਆਪਣੇ ਕੋਲ ਲਾਲ ਲਾਲ ਜੀ ਮਟਾਟਰ। ਮਟੀਰੀਅਲ ਸਾਡੇ ਕੋਲ ਵਾਧੂ ਸੀ, ਅਸੀਂ ਬਣਾ ਲਿਆ ਜੀ ਦੇਸੀ ਪੀਜ਼ਾ। ਦੇਖੋ ਜੀ ਕਿੱਦਾਂ ਭਾਫਾਂ ਛੱਡ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਅੱਜ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਜੀ ਚਾਹ ਦੇ ਕੱਪ ਦੇ ਨਾਲ। ਤੇ ਸਵੇਰੇ ਸਵੇਰੇ ਹੋ ਜਾਂਦੀ ਹੈ ਠੰਡ, ਤੇ ਅੱਜ ਕੋਈ ਟੌਪਿਕ ਹੈ ਨਹੀਂ ਆਪਣੇ ਕੋਲ ਗੱਲ ਕਰਨ ਨੂੰ, ਨਾ ਕਿਤੇ ਜਾਣਾ ਆ ਤੇ ਨਾ ਘਰੋਂ ਨਿਕਲਣਾ ਆ, ਵੱਧ ਤੋਂ ਵੱਧ ਹਵੇਲੀ ਜਾਵਾਂਗੇ। ਤੇ ਤੁਹਾਨੂੰ ਦਿਖਾਇਆ ਸੀ ਹਵੇਲੀ ਵਿੱਚ ਉਦਣ ਦਵਾਈ ਪੈ ਗਈ ਸੀਗੀ, ਤੇ ਉਹਦਾ ਤੁਹਾਨੂੰ ਚੈੱਕ ਕਰਵਾ ਦੇਵਾਂਗੇ ਸ਼ਾਮ ਨੂੰ, ਕੋਈ ਰਿਐਕਸ਼ਨ ਹੋਇਆ ਕਿ ਨਹੀਂ ਹੋਇਆ। ਤੇ ਉੱਦਾਂ ਦਾ ਕੋਈ ਉਮੀਦ ਹੈ ਨਹੀਂ ਕਿਤੇ ਆਣ ਜਾਣ ਦੀ। ਤੇ ਅੱਜ ਘਰੇ ਪਹੁੰਚਣਗੇ ਮਹਿਮਾਨ, ਤੇ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਕੌਣ ਸਾਡੇ ਨਾਲ ਆ ਰਿਹਾ, ਕੌਣ ਸਾਡੇ ਘਰ ਆ ਰਿਹਾ, ਤੇ ਕਿਹਨਾਂ ਅਸੀਂ ਖੇਡਣਾ ਆ, ਕਿਹਨਾਂ ਲੜਨਾ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ ਜੀ। ਹਾਂਜੀ ਦੋਸਤੋ, ਅਸੀਂ ਲੱਗੇ ਆਂ ਜੀ ਬਣਾਉਣ ਹੁਣ ਸੈਂਡਵਿਚ। ਤੁਸੀਂ ਦੇਖੋ ਜੀ, ਭੈਣ ਨੇ ਫਰਮਾਇਸ਼ ਕਰਤੀ, ਕਹਿੰਦੇ ਜਦੋਂ ਤੱਕ ਅਸੀਂ ਪਹੁੰਚਦੇ ਆਂ ਸਾਡੇ ਲਈ ਚੀਜ਼ ਬਣਾ ਕੇ ਰੱਖੋ। ਗਾਜਰ, ਬੰਦ ਗੋਭੀ, ਇੱਕ ਆ ਗਿਆ ਜੀ ਆਪਣੇ ਕੋਲ ਲਾਲ ਲਾਲ ਜੀ ਮਟਾਟਰ, ਤੇ ਐਤਕੀਂ ਆਹ ਮਿਰਚਾਂ ਐਡ ਕਰਾਂਗੇ ਵਿੱਚ ਅਸੀਂ, ਤੁਸੀਂ ਦੇਖ ਸਕਦੇ ਆ। ਤੇ ਪਾਣੀ ਆਪਾਂ ਦੋ ਕੇ ਉੱਦਾਂ ਹਰੀਆਂ ਮਿਰਚਾਂ ਤੇਜ਼ ਬਹੁਤ ਆ, ਇਹ ਕੱਲ੍ਹ ਲੈ ਕੇ ਆਏ ਸੀ ਜਿਹੜੇ ਤੁਹਾਨੂੰ ਦਿਖਾਈਆਂ ਸੀ। ਤੇ ਆਹ ਬੀਨਸ, ਤੇ ਇਹਦੇ ਨਾਲ ਇੱਥੇ ਅਸੀਂ ਰੱਖਾਂਗੇ ਪਿਆਜ਼, ਤੇ ਜੋ ਕਿ ਸਾਨੂੰ ਫਰਿੱਜ 'ਚ ਹੋਰ ਸਮਾਨ ਲੱਭ ਗਿਆ ਤਾਂ ਅਸੀਂ ਉਹ ਵੀ ਵਿੱਚ ਐਡ ਕਰ ਲੈਣਾ। ਦੇਖ ਰਹੇ ਹਾਂ ਜੀ, ਬਾਕੀ ਤੁਹਾਨੂੰ ਕਟਿੰਗ ਕਰਕੇ ਮਿਲਦੇ ਹਾਂ ਜੀ ਇਹਨਾਂ ਦੀ। ਤੁਸੀਂ ਦੇਖ ਸਕਦੇ ਆ, ਇਹ ਚੀਜ਼ਾਂ ਅਸੀਂ ਪਾਵਾਂਗੇ ਸੈਂਡਵਿਚ ਵਿੱਚ। ਲੋ ਵੀ ਦੋਸਤੋ, ਕਟਿੰਗ ਆਪਣੀ ਤਿਆਰ ਹੈ ਜੀ। ਇਹਦੇ ਵਿੱਚ ਅਸੀਂ ਪਾਇਆ ਹੋਇਆ ਜੀ ਟਮਾਟਰ, ਸ਼ਿਮਲਾ ਮਿਰਚਾਂ, ਪਿਆਜ਼, ਗਾਜਰਾਂ, ਬੰਦ ਗੋਭੀ, ਮੋਟੀ ਮਿਰਚ, ਤੇ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਥੋੜ੍ਹੀ ਜਿਹੀ ਲਾਲ ਮਿਰਚ, ਇਹਦੇ ਵਿੱਚ ਚਿੱਲੀ ਫਲੇਕਸ ਹੈ ਜੀ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਜੀ ਉਹ ਦੇਸੀ ਮਸਾਲਾ ਆਪਣਾ ਘਰ ਵਾਲਾ, ਤੇ ਥੋੜ੍ਹਾ ਜਿਹਾ ਸਵਾਦ ਅਨੁਸਾਰ ਵਾਈਟ ਨਮਕ, ਤੇ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਜੀ ਕਾਲਾ ਨਮਕ, ਤੇ ਥੋੜ੍ਹੀ ਜਿਹੀ ਇਹ 'ਚ ਪਾਵਾਂਗੇ ਜੀ ਅਸੀਂ ਚੀਨੀ। ਤੁਹਾਨੂੰ ਦਿਖਾਉਂਦੇ ਆ ਜੀ, ਚੀਨੀ ਦੇ ਨਾਲ ਥੋੜ੍ਹਾ ਟੇਸਟ ਵਧੀਆ ਹੋ ਜਾਂਦਾ। ਬਸ ਪਾਣੀ ਆਪਾਂ ਜ਼ਿਆਦਾ ਨਹੀਂ, ਇੰਨੀ ਕੁ ਹੀ ਪਾਣੀ ਆ, ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਚੀਨੀ ਪਾਣੀ ਆ ਆਪਾਂ ਇਹਦੇ ਵਿੱਚ। ਤੇ ਤੁਸੀਂ ਦੇਖ ਸਕਦੇ ਆ ਆਪਣੀ ਮਿਓਨੀ ਅਸੀਂ ਪਾਤੀ ਆ ਜੀ। ਤੇ ਬਾਕੀ ਤੁਹਾਨੂੰ ਮਿਕਸ ਕਰਕੇ ਦਿਖਾਣਾ ਇਹ 'ਚ ਕੀ ਕੁਝ ਹੋਰ ਪਿਆ ਜਾਂ ਨਹੀਂ। ਲੂਣ ਮਿਰਚ ਚੈੱਕ ਕਰਦੇ ਆ ਜੀ। ਇਹ 'ਚ ਹਰੀਆਂ ਮਿਰਚਾਂ ਪਾਈਆਂ ਆ ਤੇ ਲਾਲ ਮਿਰਚਾਂ ਵੀ।
ਚਮਚਾ ਸਾਡੇ ਹੱਥ 'ਚ ਤੇ ਸੌਸ ਸੂਸ ਪੈ ਗਈ ਹੈ ਜੀ, ਮਸਾਲੇ ਵਾਧੂ ਦੇ ਪੈ ਗਏ ਜਿਹੜੇ ਪਾਣੇ ਸੀਗੇ। ਹੁਣ ਅਸੀਂ ਕਰਾਂਗੇ ਕਾਚਾ ਮਾਚਾ, ਕਾਚਾ ਮਾਚਾ, ਕਾਚਾ ਮਾਚਾ, ਕਾਚਾ ਮਾਚਾ, ਕਾਚਾ ਮਾਚਾ, ਕਾਚਾ ਮਾਚਾ। ਤੁਸੀਂ ਦੇਖ ਸਕਦੇ ਆ ਜੀ, ਰੰਗ ਬਰੰਗੀਆਂ ਸਬਜ਼ੀਆਂ, ਮਿਰਚਾਂ ਪਈਆਂ ਜੀ, ਬੀਨਸ ਪਏ ਆ, ਸ਼ਿਮਲਾ ਮਿਰਚ ਪਈ ਆ, ਪਿਆਜ਼ ਪਏ ਆ, ਟਮਾਟਰ ਪਏ ਆ, ਬੰਦ ਗੋਭੀ ਪਈ ਆ, ਗਾਜਰਾਂ ਪਈਆਂ ਆ ਤੇ ਮੱਕੀ ਦੇ ਦਾਣੇ ਪਾਵਾਂਗੇ ਇਹਦੇ 'ਚ, ਸਵੀਟ ਕੋਰਨ। ਤੇ ਹੋਰ ਇਹਦੇ ਵਿੱਚ ਅਸੀਂ ਪਾਵਾਂਗੇ ਹੁਣ, ਹੋਰ ਚੀਜ਼ ਪਾਵਾਂਗੇ ਜੀ, ਮੈਲਟਡ ਚੀਜ਼ ਤੇ ਮੋਜ਼ਰੇਲਾ ਚੀਜ਼। ਤੇ ਹੋਰ ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਬਾਕੀ ਬਟਰ ਨਾਲ ਕੋਟਿੰਗ ਕਰਕੇ ਇਹਨੂੰ ਰੱਖਾਂਗੇ ਜੀ ਸੈਂਡਵਿਚ ਮੇਕਰ ਦੇ ਵਿੱਚ। ਤੁਸੀਂ ਦੇਖ ਸਕਦੇ ਆ, ਇਹ ਸਾਡੀ ਹੈ ਜੀ ਚੀਜੀ। ਸੈਂਡਵਿਚ ਲੱਗੇ ਜੀ ਬਣਨ ਤੇ ਮਸਾਲਾ ਅਸੀਂ ਭਰਤਾ ਸੈਂਡਵਿਚਾਂ ਦੇ ਵਿੱਚ। ਹਾਂ, ਤੇ ਇਹਨੂੰ ਹੁਣ ਅਸੀਂ ਰੱਖਾਂਗੇ ਇੱਥੇ। ਸਾਡਾ ਹੈਲਪਰ ਮੋਹਿਤ ਸਰੋਏ, ਇਹ ਹੁਣ ਲੱਗੇ ਹੋਏ ਸਾਡੇ ਨਾਲ, ਤੁਸੀਂ ਦੇਖ ਸਕਦੇ ਆ ਜੀ।
ਆਹ ਰੱਖ ਦਵਾਂ?
ਹਾਂ, ਇਹ ਵੀ ਇੱਧਰ ਰੱਖ ਦੇ। ਆ ਲਓ ਜੀ, ਰੱਖ ਤੇ।
ਬਣਾ ਦੇਣਾ।
ਸੈਂਡਵਿਚ ਜੀ ਆਪਣੇ ਤਿਆਰ, ਤੁਸੀਂ ਦੇਖ ਸਕਦੇ ਆ। ਤੇ ਨਾਲ ਬਣਾਤੀ ਜੀ ਅਸੀਂ ਕੋਲਡ ਡਰਿੰਕ। ਤੁਸੀਂ ਦੇਖ ਸਕਦੇ ਆ, ਜੇ ਕਿਸੇ ਨੇ ਟੇਸਟ ਕਰਨੀ ਹੈ ਤਾਂ ਆ ਸਕਦੇ ਸਾਡੇ ਕੋਲ। ਸੈਂਡਵਿਚ ਦੇਖ ਲਓ ਜੀ। ਇੱਕ ਮਿੰਟ, ਲਾਈਟ ਵਧਾ ਲੈਣ ਦਿਓ ਜੀ। ਦੇਖੋ ਜੀ ਸੈਂਡਵਿਚ ਤੇ ਦੇਖੋ ਜੀ ਕੋਲਡ ਡਰਿੰਕ। ਇਹਨੂੰ ਹੁਣ ਅਸੀਂ ਛਕਾਂਗੇ। ਆਹ ਸੈਂਡਵਿਚ ਅਸੀਂ ਕਟਿੰਗ ਕਰਤੀ ਆ ਜੀ, ਤੁਸੀਂ ਦੇਖ ਸਕਦੇ ਆ ਜੀ ਸਾਡੀ ਲੁੱਕ। ਓਹੋ ਹੋ, ਕਿਆ ਬਾਤਾਂ ਜੀ, ਕਿਆ ਬਾਤਾਂ। ਆਹ ਦੇਖ ਸਕਦੇ ਆ ਜੀ ਸੈਂਡਵਿਚ। ਤੇ ਹਲਵਾਈ ਸਾਹਿਬ, ਰੱਖੋ ਇਹਨੂੰ ਵਿੱਚ। ਆਹ ਲਓ ਜੀ, ਰੱਖੋ ਇਹਨੂੰ ਵਿੱਚ।
ਚਲੋ ਜੀ। ਇਹਨੂੰ ਨਾ ਏਦਾਂ ਕਰਕੇ, ਚਲੋ ਜੀ।
ਸਿੱਧਾ ਕਰ ਦੇ, ਸਿੱਧਾ।
ਉਹ ਸਿੱਧਾ ਕਰ ਦਿੰਦੇ ਆ।
ਹਾਂ, ਇਹਨੂੰ ਬਸ ਇੱਦਾਂ ਰੱਖ ਦੇਣਾ, ਦੱਬਣਾ ਨਹੀਂ ਪੁੱਤ।
ਦੱਬਣਾ ਆ।
ਨਹੀਂ, ਨਹੀਂ, ਰਹਿਣ ਦੇ, ਦੱਬੀਂ ਨਾ। ਉਹ ਹਲੇ ਆਹ ਦੋ ਲਾਈਟਾਂ ਚੱਲਦੀਆਂ ਇਹਦੇ ਫਿਰ ਜਦੋਂ ਇੱਕ ਆ ਹੋ ਗਈ ਇੱਕ ਲਾਈਟ, ਬਸ ਇਹਨੂੰ ਬਣ ਲੈਣ ਦੇ, ਥੋੜਾ ਟਾਈਮ ਹੀ ਰੁਕਣਾ ਆ। ਮੈਂ ਉੱਧਰ ਦੇ ਆਵਾਂ, ਆਪਾਂ ਵੀ ਖਾਵਾਂਗੇ ਇੱਕ ਇੱਕ ਪੀਸ ਫਿਰ। ਸਾਡੀ ਵਾਰੀ ਆ ਗਈ ਹੈ ਜੀ ਸੈਂਡਵਿਚ ਖਾਣ ਦੀ। ਦੇਖ ਸਕਦੇ ਹੋ ਪਲੇਟ ਵਿੱਚ ਖਲਾਰਾ ਪਾਇਆ ਹੋਇਆ। ਤੇ ਦੇਖੋ ਜੀ। ਹਾਂ। ਲਓ ਜੀ, ਆਇਓ ਦੋਸਤੋ, ਸੈਂਡਵਿਚ ਖਾਈਏ। ਮੋਟਾ ਸ਼੍ਰੀ ਖਾਣ ਲੱਗੇ ਜੀ, ਮੈਂ ਤੇ ਮੋਟਾ ਖਾਣਾ ਸੈਂਡਵਿਚ। ਖਲਾਰਾ ਕਰਿਓ ਇਗਨੋਰ, ਤੁਹਾਨੂੰ ਇੱਕ ਦਿਖਾਣੇ ਆ ਚੀਜ਼, ਦੇਖਿਓ ਜੀ ਕਿਵੇਂ ਦੀ ਲੱਗੀ। ਸਾਡੇ ਕੋਲ ਮੁੱਕ ਗਏ ਸੀ ਬ੍ਰੈਡ ਤੇ ਜਿਨ੍ਹਾਂ ਦਾ ਅਸੀਂ ਸੈਂਡਵਿਚ ਬਣਾਉਣੇ ਆ, ਸਹੀ ਆਂਦੀ ਆ, ਜਿਨ੍ਹਾਂ ਦੇ ਸੈਂਡਵਿਚ ਬਣਾਉਣੇ ਉਹ ਮੁੱਕ ਗਏ ਸੀ ਬ੍ਰੈਡ। ਤੇ ਮੋਟੂ ਸਾਨੂੰ ਦੇਖ ਕੇ ਦੱਸਦਾ ਹੈ ਕਿ ਹਾਂ ਵੀਡੀਓ ਸਹੀ ਆਂਦੀ ਹੈ ਜਾਂ ਨਹੀਂ। ਤੇ ਆਹ ਦੇਖੋ ਜੀ ਦੋਸਤੋ, ਸਾਡੇ ਕੋਲ ਮੁੱਕ ਗਏ ਸੀ ਬ੍ਰੈਡ ਤੇ ਰੋਟੀ ਵਾਲੇ ਛਾਬੇ ਵਿੱਚ ਪਈ ਸੀ ਇੱਕ ਰੋਟੀ, ਤੇ ਮਟੀਰੀਅਲ ਸਾਡੇ ਕੋਲ ਵਾਧੂ ਸੀ। ਅਸੀਂ ਬਣਾ ਲਿਆ ਜੀ ਦੇਸੀ ਪੀਜ਼ਾ। ਦੇਖੋ ਜੀ ਕਿੱਦਾਂ ਭਾਫਾਂ ਛੱਡ ਰਿਹਾ। ਓਏ ਹੋਏ, ਕਿਆ ਬਾਤਾਂ ਜੀ। ਦੇਖੋ ਜੀ, ਦੇਖੋ ਮੋਟਾ ਹੱਸੀ ਜਾਂਦਾ, ਕਹਿੰਦਾ ਬੋਲੀ ਕਿਆ ਜਾਂਦਾ ਇਹ, ਹੈਨਾ? ਮੋਟੂ ਸਾਡਾ ਕਹਿੰਦਾ ਸਵਾਦ ਬਣਦਾ ਉਹ ਚੀਜ਼ਾਂ। ਦੇਖੋ ਜੀ, ਅਸੀਂ ਪਹੁੰਚੇ ਜੀ ਆਪਣੀ ਹਵੇਲੀ। ਤੁਹਾਨੂੰ ਪਤਾ ਜਿੱਦਾਂ ਇੱਥੇ ਅਸੀਂ ਅੱਗ ਉੱਗ ਲਾਉਂਦੇ ਹੁੰਦੇ ਸੀਗੇ, ਤੇ ਇੱਥੇ ਦਾ ਕਚਰਾ ਚੱਕ ਕੇ ਅਸੀਂ ਉੱਥੇ ਸਿੱਟਣਾ ਕੰਧ ਦੇ ਨਾਲ, ਤੇ ਮੈਂ ਭਰ ਕੇ ਦੇਣੇ ਆ ਤੇ ਮੰਮਾ ਨੇ ਸਿੱਟਣਾ ਕਚਰਾ। ਤੇ ਸਾਡੀ ਅੱਜ ਆਈ ਓ ਅੱਜ ਟਿੱਡੀ, ਟਿੱਡੂ। ਹੁਣ ਵੱਡੀ ਹੋ ਗਈ, ਹੁਣ ਇਹ ਮੰਜੇ ਨੂੰ ਫੜ ਕੇ ਲੱਗ ਪਈ ਤੁਰਨ, ਟਿੱਡੂ ਟਿੱਡੂ। ਤੇ ਹੁਣ ਆਹ ਕਚਰਾ ਸਿੱਟਾਂਗੇ ਅਸੀਂ ਉਹ ਉੱਥੇ ਕੰਧ ਦੇ ਨਾਲ। ਤੇ ਤੁਹਾਨੂੰ ਦਿਖਾਏ ਸੀਗੇ ਜੀ ਬੂਟੇ, ਬੂਟੇ ਹੋ ਗਏ ਡੈੱਡ, ਉਹ ਤੁਸੀਂ ਦੇਖ ਸਕਦੇ ਆ। ਤੇ ਮਾਲੀ ਨੂੰ ਪੁੱਛਿਆ ਸੀਗਾ, ਮਾਲੀ ਕਹਿੰਦਾ ਪਤਾ ਨਹੀਂ ਹੋ ਜਾਣੇ ਠੀਕ, ਹੋਏ ਤਾਂ ਹੈ ਨਹੀਂ। ਸਾਡਾ ਸਾਰਾ ਕੁਝ ਹੀ ਮਰ ਗਿਆ। ਪਹਿਲੀ ਵਾਰ ਇੱਦਾਂ ਹੋਇਆ, ਅਸੀਂ ਥੋੜ੍ਹੇ ਬਚਾਉਂਦੇ ਬਚਾਉਂਦੇ ਬਹੁਤ ਉਹ ਤੋਂ ਵੀ ਚੱਲ ਗਏ, ਬਚਾਉਂਦੇ ਬਚਾਉਂਦੇ ਜਿਹੜੇ ਮਾੜੇ ਮੋਟੇ ਸੀਗੇ ਉਹ ਤੋਂ ਵੀ ਜਾਂਦੇ ਲੱਗੇ ਅਸੀਂ। ਅਸੀਂ ਦੇਖ ਸਕਦੇ ਹਾਂ ਲਸਣ ਵੀ ਸਾਰਾ ਸਾਡਾ ਪੀਲਾ ਪੀਲਾ ਹੋ ਗਿਆ। ਬੂਟੇ ਤਾਂ ਚੱਲ ਜਿਹੜੇ ਗਏ ਗਏ, ਉੱਦਾਂ ਸਾਰਾ ਕੁਝ ਹੀ ਚੱਲ ਗਿਆ ਜੀ। ਉਹ ਜੀ ਦੇਖੋ ਜੀ, ਮੰਮਾ ਲੱਗੇ ਕੰਮ ਕਰਨ, ਨਾਲ ਹੁਣ ਮੈਂ ਕਰਾਉਂਗਾ ਹੈਲਪ। ਲੋ ਵੀ ਦੋਸਤੋ, ਕਚਰਾ ਅਸੀਂ ਦਿੱਤਾ ਚੱਕ ਤੇ ਹੁਣ ਮਿੱਟੀ ਪੋਲੀ ਪੋਲੀ ਹੋ ਗਈ, ਇੱਥੇ ਛਿੜਕਾਵਾਂਗੇ ਪਾਣੀ। ਤੁਸੀਂ ਦੇਖ ਸਕਦੇ ਆ ਅਸੀਂ ਕੰਧ ਨਾਲ ਲਾਤੀ ਢੇਰੀ ਜੀ, ਉਹ ਲਾਤਾ ਜੀ ਕਚਰਾ। ਇੱਧਰ ਸਾਰੇ ਪਾਸੇ ਕਚਰਾ ਹੀ ਕਚਰਾ ਕਰਤਾ। ਮਾਤਾ ਸਾਡੀ ਸਿੱਟੀ ਜਾਂਦੀ ਸੀ, ਮੈਂ ਬੱਠਲ 'ਚ ਪਾਈ ਜਾਂਦਾ ਸੀ। ਮਾਤਾ ਸਾਡੀ ਨੂੰ ਪਤਾ ਸੀ ਕਿੱਥੇ ਸਿੱਟਣਾ ਕਚਰਾ। ਤੁਸੀਂ ਦੇਖ ਸਕਦੇ ਹੋ ਸਾਡੀ ਹਵੇਲੀ। ਉਹ ਦੋਸਤੋ ਮਟਰਾਂ ਦੇ ਵੀ ਨਿਕਲੇ ਜੀ, ਉਹ ਦੇਖੋ ਜੀ ਬੇਲਾਂ ਵਾਲੇ ਮਟਰ ਆ ਇਹ। ਜੇ ਕਿਸੇ ਨੂੰ ਬੀਜ ਚਾਹੀਦਾ ਮਟਰਾਂ ਦਾ ਤਾਂ ਸਾਡੇ ਕੋਲ ਲੈ ਸਕਦਾ ਥੋੜ੍ਹਾ ਬਹੁਤਾ, ਜ਼ਿਆਦਾ ਤਾਂ ਹੈ ਨਹੀਂ ਸਾਡੇ ਕੋਲ, ਘਰ ਜੋਗਾ ਹੀ ਆ। ਤੁਸੀਂ ਦੇਖ ਸਕਦੇ ਸਾਡੀ ਹਵੇਲੀ। ਪਰ ਆਹ ਬੂਟੇ ਦੇਖ ਕੇ ਬਹੁਤ ਮਨ ਖਰਾਬ ਹੁੰਦਾ ਕਿ ਬੂਟੇ ਸਾਡੇ ਖਰਾਬ ਹੀ ਹੋ ਗਏ। ਇੱਕ ਹੋਰ ਬੂਟਾ ਉੱਥੇ ਲਾਇਆ, ਉਹ ਆਲੂ ਬੁਖਾਰਿਆਂ ਦਾ ਵਿਚਾਰਾ ਸੁੱਕ ਹੀ ਗਿਆ। ਅਸੀਂ ਲਾਇਆ ਸੀ ਉਹ ਟੋਏ ਪੱਟ ਪੱਟ ਕੇ, ਦਵਾਈਆਂ ਪਾ ਪਾ ਕੇ, ਖਾਦਾਂ ਪਾ ਪਾ ਕੇ, ਸੁੱਕ ਹੀ ਗਿਆ ਬੂਟੇ ਸਾਡੇ। ਐਨੀ ਮਾਰ ਕੀਤੀ ਦਵਾਈ ਨੇ, ਪਤਾ ਨਹੀਂ ਮਾਲੀ ਕੋਲ ਗਲਤ ਦਵਾਈ ਦੇ ਹੋ ਗਈ, ਪਤਾ ਨਹੀਂ ਸਾਡੇ ਕੋਲ ਜ਼ਿਆਦਾ ਦਵਾਈ ਪੈ ਗਈ। ਆਹ ਬੂਟੇ ਸਾਰੇ ਪੀਲੇ ਪੈ ਗਏ, ਤੁਸੀਂ ਦੇਖ ਸਕਦੇ ਆ। ਸੱਤਿਆਨਾਸ ਹੀ ਹੋ ਗਿਆ ਜੀ ਬੂਟਿਆਂ ਦਾ। ਹੋਰ ਚਲੋ ਦੇਖਦੇ ਹਾਂ ਜੀ ਹੁਣ ਕੀ ਬਣਦਾ। ਇੰਨੇ ਸੋਹਣੇ ਬੂਟੇ ਸੀਗੇ ਹਰੇ ਹਰੇ, ਸਾਰੇ ਖਰਾਬ ਹੋ ਗਏ। ਆਹ ਦੇਖੋ ਜੀ, ਸਾਰਾ ਕੁਝ ਖਰਾਬ ਹੋ ਗਿਆ। ਇੱਥੇ ਛਿੜਕਾ ਦੇਣਾ ਹੁਣ ਅਸੀਂ ਪਾਣੀ, ਜਿੱਥੋਂ ਕਚਰਾ ਚੱਕਿਆ, ਤਾਂ ਜਿਹੜੀ ਮਿੱਟੀ ਮਾੜੀ ਮੋਟੀ ਪੋਲੀ ਹੋਈ ਹੈ ਕਿ ਹੜ੍ਹ ਨਾ ਸਕੇ। ਇੱਥੋਂ ਕਚਰਾ ਚੱਕਿਆ ਸੀਗਾ, ਆਹ ਸਾਰੀ ਜਗ੍ਹਾ ਤੋਂ ਅਸੀਂ ਕਚਰਾ ਚੱਕਿਆ ਜੀ ਹੁਣੇ ਹੁਣੇ। ਸਾਰੀ ਗੋਹਰੀ ਤੇ ਅਸੀਂ ਪਾਣੀ ਛਿੜਕਾ ਦੇਣਾ ਕਿ ਮਿੱਟੀ ਆਪਣੀ ਦੂਜੀ ਨਾ ਹੋਵੇ, ਹੜ੍ਹ ਨਾ ਸਕੇ। ਜੇ ਮੀਂਹ ਮੂੰਹ ਆ ਗਿਆ ਜਾਂ ਦੂਆ ਮਿੱਟੀ ਪੱਕ ਜਾਵੇ ਇੱਕ ਵਾਰ ਇੱਥੇ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੂੰ ਮਾੜਾ ਮਾੜਾ ਮੀਂਹ ਵਾਂਗੂ ਨਲਾਉਣਾ ਵੀ ਚਾਹੀਦਾ ਕਿ ਜਿਹੜੇ ਉੱਪਰ ਪੱਤਿਆਂ ਦੇ ਮਿੱਟੀ ਪਈ ਹੋਵੇ, ਉਹਨਾਂ ਨੂੰ ਆਕਸੀਜਨ ਪ੍ਰੋਪਰ ਚੱਲ ਜਾਵੇ, ਮਿੱਟੀ ਧੁਲ ਜਾਵੇ ਪੱਤਿਆਂ ਉੱਪਰੋਂ। ਤੁਸੀਂ ਦੇਖ ਸਕਦੇ ਆ, ਅਸੀਂ ਬੂਟੇ ਹੁਣ ਨਲਾ ਦੇਣੇ, ਨਾਲੇ ਅਸੀਂ ਗੋਰੀ ਛਿੜਕਾ ਦੇਣਾ ਪਾਣੀ ਤੇ ਨਾਲੇ ਅਸੀਂ ਬੂਟਿਆਂ ਤੇ ਛਿੜਕਾ ਦੇਣਾ। ਜਿਸ ਤੱਕ ਪੈਪ ਜਾਂਦਾ, ਪ੍ਰੈਸ਼ਰ ਜਾਂਦਾ, ਉਸ ਤੱਕ ਅਸੀਂ ਨਲਾ ਦੇਣਾ ਸਾਰਾ ਹੀ।